ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਤੇ ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਦਿਖਾਉਣੇ ਆ, ਤਿੰਨ ਪਸ਼ੂ ਗੱਭਣ ਆ, ਠੀਕ ਹੈ ਜੀ, ਤਿਆਰੀ ਵਾਲੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਵੀ ਦਿਖਾਵਾਂਗੇ, ਦੋ ਵਹਿੜਾਂ, ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਹੈ, ਠੀਕ ਹੈ ਜੀ, ਬੌਲੇ ਤੇ ਚੱਲ ਰਹੀ ਆ। ਸੋ ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ, ਪਰ ਫਿਰ ਵੀ ਆਪਣੀ ਰਿਕੁਐਸਟ ਹੁੰਦੀ ਹੈ ਫਸਟਲੀ ਕੋਈ ਵੀਰ ਗੱਭਣ ਪਸ਼ੂ ਖਰੀਦਣ ਆ ਰਿਹਾ ਤੇ ਆਪਣੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ ਘਰ ਆਣ ਕੇ, ਤੇ ਸੋਏ ਸਵਾਏ ਨਗ ਨੂੰ ਬੇਸ਼ੱਕ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੋ। ਅੱਜ ਤਰੀਕ ਉੱਨੀ ਜੂਨ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬੜੇ ਵਧੀਆ ਵੀਰ ਗੁਰਲਾਲ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਠੀਕ ਹੈ ਜੀ।
ਹਾਂਜੀ
ਅੱਛਾ ਗੁਰਲਾਲ ਭਾਈ, ਕਿਵੇਂ ਚੱਲੀ ਜਾਂਦੇ ਕੰਮ ਕਾਰ?
ਸੰਧੂ ਸਾਹਿਬ, ਬੜੀ ਕਿਰਪਾ ਮਹਾਰਾਜ ਪਰਮੇਸ਼ਰ ਦੀ ਤੇ ਐ ਚੜ੍ਹਦੀ ਕਲਾ, ਧੰਨ ਧੰਨ ਹੋਈ ਪਈ ਆ ਤੇ ਤੁਸੀਂ ਉਦੋਂ ਵੀਡੀਓ ਪਾ ਗਏ, ਅੱਜ ਤੱਕ ਫੋਨ ਆਈ ਜਾਂਦੇ ਇੰਨਾ ਮਾਲ ਮਹਾਰਾਜ ਦੀ ਮਿਹਰ ਨਾਲ ਉਦੋਂ ਤੇ ਛੋਟਾ ਤੇ ਵੇਖ ਗਿਆ ਇਹ।
ਚਲੋ ਸ਼ੁਕਰ, ਚਲੋ ਸ਼ੁਕਰ ਮਾਲਕ ਦਾ। ਅੱਛਾ ਜੀ,
ਉਦੋਂ ਬਾਅਦ ਵੀ ਤਿੰਨ ਚਾਰ ਗਾਈਆਂ ਆਈਆਂ ਤੇ ਤੁਹਾਨੂੰ ਫੋਨ ਵੀ ਕੀਤਾ, ਤੁਸੀਂ ਥੋੜੇ ਬਿਜੀ ਹੋ।
ਆਹ
ਚਲੋ ਮਹਾਰਾਜ ਦੀ ਮਿਹਰ ਤੁਹਾਡੇ ਤੇ ਵੀ ਕੰਮਕਾਰ ਵਾਧੂਗਾ।
ਵੀ ਹੇਠ ਤੇ ਫਿਰ ਮਾਲ ਵਿਕੀ ਗਿਆ।
ਮੈਂ ਨਾ ਤੁਰੀਆਂ ਆਈਆਂ ਤੇ ਤੁਰੀਆਂ ਗਈਆਂ ਮਹਾਰਾਜ ਦੀ ਮਿਹਰ ਨਾਲ।
ਚਲੋ ਚੰਗੀ ਗੱਲ ਆ,
ਅੱਜ ਚਲੋ ਆ ਤਿੰਨ ਚਾਰ ਜੁੜੀਆਂ ਸੀ ਤੇ ਮੈਂ ਕਿਹਾ ਵੀ ਚਲੋ ਇੱਕ ਵਾਰੀ ਜ਼ਰੂਰ ਭੈਣਾਂ ਭਰਾਵਾਂ ਦੇ ਸਾਹਮਣੇ ਹੋਈਏ।
ਸਾਹਮਣੇ ਆਈਏ ਆ ਚਾਹੀਦਾ ਬਿਲਕੁਲ ਜੀ।
ਹਾਂਜੀ ਹਾਂਜੀ ਜੀ ਜੀ
ਲਓ ਦੋਸਤੋ, ਅੱਜ ਚਾਰ ਪਸ਼ੂ ਤੁਹਾਨੂੰ ਦਿਖਾ ਦੇਣੇ ਆ, ਠੀਕ ਆ ਜੀ, ਤੇ ਬਾਕੀ ਤੁਸੀਂ ਤਿਆਰੀ ਕਰ ਲਿਓ, ਜਿਹੜਾ ਵੀ ਪਸ਼ੂ ਤੁਹਾਨੂੰ ਚੰਗਾ ਲੱਗੂਗਾ ਤੇ ਉਹਦੀ ਵਿਸ਼ੇਸ਼ ਤੌਰ ਤੇ ਘਰੇ ਆਣ ਕੇ ਆਪਦੀ ਜਾਂਚ ਪਰਖ ਕਰ ਲਿਓ। ਤੇ ਸ਼ੁਰੂਆਤ ਪਹਿਲੇ ਨੰਬਰ ਤੋਂ ਇਸੇ ਮੱਝ ਤੋਂ ਕਰ ਮੱਝ ਤੋਂ ਕਰ ਲਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗੁਰਲਾਲ, ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਵੀਰ?
ਇਹ ਸੰਧੂ ਸਾਹਿਬ ਐਰਕੀ ਤੀਜਾ ਸੂਆ ਸੂਣੀ ਆ, ਇਹ ਪਿੰਡੋਂ ਆਪਾਂ ਆਪਣੇ ਮੈਂ ਲਈ ਆ।
ਅੱਛਾ ਜੀ, ਠੀਕ ਆ,
ਹਾਂਜੀ, ਦੂਜੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਮੈਂ ਨੇ ਬਣਾਇਆ ਠੰਡਾ ਹੀ।
ਠੀਕ ਆ ਜੀ,
ਇਹਦੇ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ, ਦਿਨ ਅਜੇ ਦਸ ਬਾਰਾਂ ਲੈਂਦੀ।
ਠੀਕ ਆ ਜੀ,
ਹਾਂਜੀ, ਇਹਦੇ ਸੰਧੂ ਸਾਹਿਬ ਸਤਾਈ ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ।
ਹਾਂਜੀ,
ਲਓ ਦੋਸਤੋ, ਹਫਤਾ ਖੰਡ ਹਜੇ ਸਮਾਂ ਬਾਕੀ ਆ, ਸਤਾਈ ਜੂਨ ਨੂੰ ਹਜੇ ਦਿਨ ਪੂਰੇ ਆ, ਠੀਕ ਆ। ਤੇ ਬਾਕੀ ਮੱਝ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਤੀਜਾ ਸੂਆ ਇਹ ਸੂਣ ਵਾਲੀ ਆ। ਸੋ ਥਣ ਦੇਵੇ ਦੀ ਆ ਵੇਖੋ, ਠੀਕ ਆ ਜੀ, ਲਾਏ ਲੋਏ ਪਈ ਆ ਕਰਮਾਂ ਵਾਲੀ ਚੰਗਾ।
ਬਾਂਦੀ ਬੁੰਦੀ ਬਹੁਤ ਵਾ ਸੰਧੂ ਸਾਹਿਬ ਅਜੇ ਮੈਂ।
ਆ ਦੇਖੋ ਜੀ, ਠੀਕ ਆ, ਠੀਕ ਹੈ ਜੀ। ਜਾਓ ਵੀਰ ਗੁਰਲਾਲ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ। ਸੋ ਮੱਝ ਚੰਗੀ ਹੈ ਦੋਸਤੋ, ਵੀਰ ਦਾ ਵੀ ਲੋਕਲੋਂ ਹੀ ਆਪਾਂ ਅੱਗੋਂ ਖਰੀਦੀ ਹੈ, ਪਰਚੇਜ ਕੀਤੀ ਹੈ, ਠੀਕ ਹੈ ਜੀ।
ਲਓ ਲਓ ਸੰਧੂ ਸਾਹਿਬ,
ਤੇ ਹੈ ਪਤਲੇ ਪਿੰਡੇ ਦੇ ਵਿੱਚ ਆ, ਦਿਨ ਦਿਨ ਜਿਹੜੇ ਦੋਸਤੋ ਕੋਈ ਪੰਜ ਲੈ ਜੇ ਸੱਤ ਲੈ ਜੇ, ਕੋਈ ਹਫਤਾ ਖੰਡ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ।
ਇੱਕ ਦੀ ਪੱਦੀ ਮਾਰੀ ਮੈਂ
ਲਓ ਜੀ, ਥੋੜਾ ਜਿਹਾ ਦੋਸਤੋ ਓਪਰੇ ਬੰਦੇ ਤੋਂ ਕਈ ਵਾਰ ਪਸ਼ੂ ਡਰਦਾ ਹੈ ਵੀ ਜਦੋਂ ਘਰੋਂ ਕਈ ਵਾਰ ਪਹਿਲੀ ਵਾਰੀ ਪਸ਼ੂ ਨਿਕਲਿਆ ਹੋਵੇ ਵਪਾਰ ਲਾਈਨ ਦੇ ਵਿੱਚ ਆ, ਕੋਈ ਗੱਲ ਨਹੀਂ।
ਉੱਥੇ ਅੰਦਰੋਂ ਹੀ ਤੋੜ ਦਿੰਦੇ ਸੰਧੂ ਸਾਹਿਬ ਆਜੋ।
ਅੱਧੀ ਪਰਾਂ ਕਰ ਲਈ ਸਾਨੂੰ ਤੋਰ ਦੇ ਮਾੜੀ ਜੀ।
ਆ ਲਿਆਓ ਜੀ, ਆ ਘੁਮਾ ਦਿਓ, ਹੋਰ ਇੱਕ ਵਾਰੀ ਤੋੜ ਕੇ ਦਿਖਾ ਦਈਏ।
ਡਰਦੀ ਹੋਰ ਨਹੀਂ ਗੱਲ। ਹਾਂ, ਡਰਦੀ ਆ ਕਰਮ ਵਾਲੀ।
ਆਹ ਦੇਖੋ ਜੀ, ਠੀਕ ਆ, ਠੀਕ ਆ।
ਹਾਂ,
ਲਓ ਵੀ ਦੋਸਤੋ, ਠੀਕ ਆ। ਸੋ ਤੀਜਾ ਸੂਬਾ ਦੋਸਤੋ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆਪਾਂ, ਤੇ ਟਾਈਮ ਤੁਹਾਨੂੰ ਨੋਟ ਕਰਾਤਾ ਵੀ ਅੱਠ ਸੱਤ ਕੁ ਦਿਨ ਹਜੇ ਲੈ ਜੂਗੀ ਖੁੱਲੇ ਡੁੱਲੇ, ਠੀਕ ਆ। ਤੇ ਵੰਨ ਲੇਵੇ ਦੀ ਬੜੀ ਸਾਫ ਸੁਥਰੀ ਆ, ਬਿਲਕੁਲ ਇਕਸਾਰ ਪੱਧਰ ਲੇਵਾ ਤੇ ਲੰਬੇ ਥਣ, ਬਾਕੀ ਵੰਡ ਵੁੰਡ ਵੀ ਚੰਗੀ ਆਪਸੀ ਥਣਾਂ ਦੀ। ਆਹ ਦੇਖੋ ਜਰਾ, ਠੀਕ ਆ। ਤੇ ਵੀਰ ਗੁਰਲਾਲ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ ਜੀ?
ਇਹ ਸੰਧੂ ਸਾਹਿਬ ਚਲੋ ਜੇ ਤੇ ਮੈਂ ਕਰਮ ਵਾਲੀ ਆਪਣੇ ਕੋਲ ਸੁੰਦੀ ਆ ਫਿਰ ਤੇ ਮੈਂ ਲੱਖੋਂ ਬਾਹਰ ਵੇਚਾਂਗੇ ਜਿਹੜੀ ਗੱਲ ਵਾ।
ਹੂੰ ਹੂੰ
ਅੱਜ ਮੁੱਲ ਨੱਬੇ ਕਰੀਏ ਪਚਾਨਵੇਂ ਕਰੀਏ, ਆਪਾਂ ਪਚਾਸੀ ਹਜ਼ਾਰ ਚ ਮਾਨਤਾਨ ਕਰਾਂਗੇ।
ਪਚਾਸੀ ਹਜ਼ਾਰ ਚੋਂ।
ਹਾਂਜੀ ਹਾਂਜੀ, ਪੂਰੀ ਕੱਦ ਵਜਨ ਵਾਲੀ ਆ।
ਹੂੰ
ਚਲੋ ਜੇ ਕੋਈ ਭੈਣ ਭਰਾ ਆਪਣੇ ਨਾਲ ਗੱਭਣ ਦਾ ਸੌਦਾ ਕਰਦਾ ਆਪਦੇ ਘਰ ਲਵਾ ਕੇ ਪਹਿਲਾਂ ਇਹਦੇ ਥਣ ਤਿੱਪੇ, ਭਾਰ ਪਿੱਛੇ ਦੀ ਆਪਾਂ ਫੁੱਲ ਗਰੰਟੀ ਦਵਾਂਗੇ।
ਹਾਂਜੀ,
ਜੇ ਕਿਸੇ ਦੇ ਘਰ ਜਾ ਕੇ ਮੁੰਗਰ ਵੀ ਕੱਢਦੀ ਆਪਾਂ ਨੂੰ ਵੀਡੀਓ ਪਾ ਕੇ ਬਣਾ ਦੇ ਤੇ ਤੁਸੀਂ ਗਵਾਹ ਜੇ ਵੀ ਆਪਣੀ ਮੈਂ ਲੱਦ ਕੇ ਘੱਲਦੇ ਆਪਦੇ ਰੁਪਈਏ ਲੈ ਜੀ। ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਤੇ ਥਣ ਆਪਦੇ ਤਸੱਲੀ ਨਾਲ ਤਿੱਪਲੇ ਭੈਣ ਭਰਾ।
ਠੀਕ ਹੈ ਜੀ। ਆ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਸ਼ੋਰਟੀ ਆ, ਇਹ ਤਸੱਲੀ ਆ, ਠੀਕ ਆ ਜੀ। ਕਿਸੇ ਤਰ੍ਹਾਂ ਦੇ ਕੋਈ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੇ ਕੋਈ ਆਂਚ ਨਹੀਂ, ਕੋਈ ਔਰ ਨਹੀਂ ਗੀ। ਤੇ ਬਾਕੀ ਆਪਦੀ ਤਿੱਪ ਕੇ ਤੁਸੀਂ ਤਸੱਲੀ ਕਰ ਲਿਓ, ਚਾਹੇ ਘਰ ਆਨਲਾਈਨ ਸੌਦਾ ਕਰਦੇ ਘਰ ਮੰਗਾ ਕੇ ਆਪਣੀ ਤਸੱਲੀ ਕਰ ਲਓ, ਇੱਥੇ ਆ ਕੇ ਵੀਰ ਕੋਈ ਤਸੱਲੀ ਕਰਨੀ ਚਾਹੁੰਦਾ ਉਹ ਵੀ ਬਿਲਕੁਲ ਤੁਹਾਡੀ ਜ਼ਿੰਮੇਵਾਰੀ ਆ, ਰਿਸਪੌਂਸਿਬਿਲਟੀ ਆ। ਤੇ ਇਹ ਲੈ ਦੇ ਕੀ ਦੱਸਿਆ ਜੀ?
ਇਹ ਸੰਧੂ ਸਾਹਿਬ ਪਚਾਸੀ ਹਜ਼ਾਰ ਦੀ ਮੈਂ ਦਵਾਂਗੇ ਅੱਜ।
ਪਚਾਸੀ ਹਜ਼ਾਰ ਦੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਚੋਂ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ ਜ਼ਰੂਰ।
ਪਚਾਸੀ ਹਜ਼ਾਰ ਦੀ ਇਹ ਭਰਾਵੋ ਜਿਹੜੀ ਹਾਂ ਨਾ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ,
ਇੱਕ ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੇ ਆਪਾਂ ਐਚ ਐਫ ਬਰੀਡ ਦੇ ਵਿੱਚ, ਐਚ ਐਫ ਕ੍ਰੋਸਿੰਗ ਦੇ ਵਿੱਚ ਵੀ ਥੋੜੀ ਬਹੁਤੀ ਤੁਸੀਂ ਮੰਨ ਲਓ। ਤੇ ਇਹ ਸੂਆ ਬਾਬਾ ਕਿੰਨਵਾਂ ਕੇ ਸੁੰਦੀ?
ਇਹ ਸੰਧੂ ਸਾਹਿਬ ਤੀਜਾ ਸੂਆ ਕੀ ਸੁਣੀ ਜੀ।
ਤੀਜਾ ਸੂਆ ਜੀ।
ਹਾਂਜੀ
ਲਓ ਦੋਸਤੋ, ਤੀਜਾ ਸੂਆ ਇਹ ਵੈੜ ਨੇ ਸੂਣਾ ਅੱਗੇ। ਤੇ ਸਮਾਂ ਇਹਦਾ ਕਿੰਨਾ ਕੁ ਬਾਕੀ ਆ?
ਸੰਧੂ ਸਾਹਿਬ ਇਹ ਵੀ ਦਸ ਬਾਰਾਂ ਦਿਨ ਅਜੇ ਲੈਂਦੀ ਆ। ਇਹ ਬੱਚੀ ਬਹੁਤ ਜ਼ਿਆਦੀ ਬਣਦੀ ਹੈ। ਚਲੋ ਐਰਕੀ ਤੀਜਾ ਸੂਆ ਵਾ ਸੰਧੂ ਸਾਹਿਬ, ਥਣਾ ਥੁਣਾ ਦੀ ਮਹਾਰਾਜ ਦੀ ਮੇਰੇ ਨਾਲ ਫੁੱਲ ਗਰੰਟੀ ਹੋਊਗੀ ਭਾਰ ਪਿੱਛੇ ਦੀ ਆਪਣੀ।
ਠੀਕ ਹੈ ਜੀ।
ਦੁੱਧ ਇਹਨੇ ਸੰਧੂ ਸਾਹਿਬ ਦੂਜੇ ਸੂਏ ਵੀਹ ਤੋਂ ਪਲੱਸ ਹੀ ਦਿੱਤਾ ਵਾ।
ਹੂੰ
ਤੀਜਾ ਸੂਆ ਐਰਕੀ ਸੁਣੀ, ਆਪਾਂ ਐਵੇਂ ਜਾਣ ਕੇ ਕਹੀ ਜਾਈ ਵੀ ਦੂਜਾ ਸੂਆ ਵਾ, ਪੂਰੀ ਵੱਡੀ ਵੱਛੀ ਆ ਸ਼ੈੱਡ ਵਾਲੀ।
ਆ ਤਿੱਪਣ ਤੁੱਪਣਾ ਪੂਰੀ ਓਕੇ ਰਿਪੋਰਟ।
ਮੈਂ ਨਾ ਵੀ ਜਿਹੜਾ ਭੈਣ ਭਰਾ ਖਰੀਦੂਗਾ ਪਹਿਲਾਂ ਇਹਨੂੰ ਤਿੱਪੇ ਤਸੱਲੀ ਨਾਲ, ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਗੱਲ ਨਹੀਂ ਇਹੋ ਜਿਹੀ।
ਹਾਂ
ਆਪਾਂ ਤੇ ਆਈ ਵਾਰੀ ਵੀਡੀਓ ਸੰਧੂ ਸਾਹਿਬ ਆਨੇ ਆ ਵੀ ਪਹਿਲੀ ਗੱਲ ਆਪਣੇ ਘਰ ਆ ਕੇ ਤਸੱਲੀ ਕਰੋ, ਤੇ ਜੇ ਨਹੀਂ ਵੀ ਆਇਆ ਜਾਂਦਾ ਕਿ ਸੱਜਣ ਤੋਂ ਆਪਦੇ ਘਰ ਮੰਗਾ ਕੇ ਤਸੱਲੀ ਨਾਲ ਤਿੱਪ ਕੇ ਫੇਰ ਰੁਪਈਏ ਦੇਵੇ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਸਾਵਾਂ ਵਾਲੀਆਂ ਚੀਜ਼ਾਂ ਹਰ ਵਾਰ ਆਪਾਂ ਜਿਹੜੀ ਅਪੀਲ ਕਰਦੇ ਆ ਵੀ ਕਿਸੇ ਭਰਾ ਨੇ ਜਦੋਂ ਆਪਣਾ ਪਸ਼ੂ ਬਣਾ ਕੇ ਲੈ ਕੇ ਜਾਣਾ, ਪਸ਼ੂ ਤੁਹਾਡਾ ਹੋ ਜਾਂਦਾ, ਅੱਗੋਂ ਪਸ਼ੂ ਵੀਰ ਉਹਨਾਂ ਦੇ ਕੋਲ ਆਏ, ਠੀਕ ਹੈ, ਵਪਾਰ ਦਾ ਕੰਮ ਆ ਬੇਸ਼ੱਕ, ਤੇ ਆਪਣੀ ਹੁਣ ਮੌਕੇ ਦੀ ਜਿਹੜੀ ਪੁਖਤਾ ਤੁਸੀਂ ਤਸੱਲੀ ਉਹ ਕਰਕੇ ਲੈ ਕੇ ਜਾਓ, ਠੀਕ ਹੈ ਜੀ।
ਹਾਂਜੀ
ਬਾਕੀ ਥੀਲੀਆਂ ਸੂਲੀਆਂ ਤੁਸੀਂ ਦੇਖ ਹੀ ਲਈਆਂ, ਠੰਡੀ ਧੀਰੀ ਆ ਪੂਰੀ, ਚੌਂ ਥਣਾਂ ਦੀ ਵਿਰਲ ਬੁਰਲ ਬੇਸ਼ੱਕ ਤੁਸੀਂ ਵੇਖੋ ਕੋਈ ਇੱਕ ਇੱਕ ਦੋ ਦੋ ਇੰਚ, ਬਾਕੀ ਜਿਵੇਂ ਜਿਵੇਂ ਲੇਵਾ ਭਰਿਆ ਉਵੇਂ ਨਖੇੜ ਥੋੜਾ ਜਿਹਾ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ।
ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ,
ਤੇ ਵੇਲ ਬੁਲ ਵੀ ਸਪੈਸ਼ਲ ਆ, ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ। ਐਚ ਐਫ ਬਰੀਡ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਐਚ ਐਫ ਬਰੀਡ ਦੇ ਵਿੱਚ ਪੱਖ ਵਧੇਰੇ ਆ, ਤੇ ਥੋੜਾ ਬਹੁਤਾ ਕੋਈ ਵੀਰ ਕ੍ਰਾਸ ਵੀ ਇਹਦੇ 'ਚ ਮੰਨ ਸਕਦਾ, ਪਰ ਕੱਦ ਬੁੱਤ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਲੰਬੀ ਲੰਬੀ ਵੀ ਚੰਗੀ ਆ, ਠੀਕ ਆ ਜੀ। ਸੂਬਿਆਂ ਦੇ ਵਿੱਚ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਤੀਜੇ ਕੁ ਸੂਬੇ ਇਹ ਸੂਣੀ ਆ, ਠੀਕ ਆ। ਲਿਓ ਜੀ, ਸੋ ਆਹ ਫੇਸ ਕੁਆਲਿਟੀ ਦਿਖਾ ਦਿਓ ਇੱਕ ਵਾਰੀ, ਆਹ ਦੇਖੋ ਜੀ, ਠੀਕ ਆ ਜੀ। ਸੋ ਮੂੰਹ ਮੱਥੇ ਦੀ।
ਬੜੀ ਠੰਡੀ ਠੰਡੀ ਸੰਧੂ ਸਾਹਿਬ, ਸੀਲ ਸਲੱਗ ਕਰਨ ਵਾਲੀ।
ਤੇ ਵੀਰ ਗੁਰਲਾਲ ਦੀ ਫਿਰ ਡਿਮਾਂਡ ਕੀ ਕਰਦੇ ਜੀ?
ਇਹ ਸੰਧੂ ਸਾਹਿਬ ਸੂਈ ਸਵਾਈ ਤੇ ਆਪਾਂ ਵੇਚਾਂਗੇ ਸੱਠੋਂ ਬਾਹਰ ਹੀ ਜਿਹੜੀ ਗੱਲ ਵਾ।
ਹਾਂ
ਚਲੋ ਅਜੇ ਦਸ ਬਾਰਾਂ ਦਿਨ ਸਾਂਭਣੀ ਪੈਣੀ ਆ, ਜਿਹੜਾ ਭੈਣ ਭਰਾ ਵੀ ਲੈ ਜੂ ਸਾਂਭ ਕਰ ਲੂ, ਦੁੱਧ ਵੀਹ ਕਿਲੋ ਤੋਂ ਪਲੱਸ ਹੀ ਕੱਢੂਗੀ।
ਹੂੰ
ਮੁੱਲ ਜੋ ਮਰਜ਼ੀ ਕਰੀਏ ਸੰਧੂ ਸਾਹਿਬ, ਆਪਾਂ ਪਚਵੰਜਾ ਜੋ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ, ਪੂਰੀ ਬਣ ਕੇ ਵੱਛੀ ਸੁੰਦੀ ਆ, ਤੀਜਾ ਸੂਆ ਕੀ ਪਿਓਰ ਸੁਣੀ ਆ।
ਲਓ ਦੋਸਤੋ, ਹਾਂ
ਜਿਹੜਾ ਭੈਣ ਭਰਾ ਖਰੀਦ ਕਰੂਗਾ ਇੱਕ ਰੀਝ ਨਾਲ ਆਪਦੇ ਐਂ ਤੇ ਗਾਂ ਦੇ ਦੰਦ ਦੁੰਦ ਵੇਖ ਕੇ ਆਪਦੇ ਥਣ ਐ ਪ੍ਰੋਪਰ ਟਿੱਪ ਕੇ ਫੇਰ ਆਪਾਂ ਨੂੰ ਪੈਸੇ ਦੇ, ਕੋਈ ਚੱਕਰ ਨਹੀਂ ਹੋ ਜਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਪਚਵੰਜਾ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਸੋ ਪਚਵੰਜਾ ਹਜ਼ਾਰ ਦੇ ਵਿੱਚੋਂ ਜੋ ਮੌਕੇ ਤੇ ਬਣਦਾ ਸਰ ਦਾ ਮਾਣ ਤਾਣ ਉਹ ਹੋ ਜਾਊਗਾ, ਠੀਕ ਆ ਜੀ। ਉਹ ਹਰ ਵਾਰ ਹਰ ਇੱਕ ਐਨੀਮਲ ਦੇ ਵਿੱਚੋਂ ਜਿਹੜਾ ਛੋਟ ਛੱਪਾ ਹੁੰਦਾ ਰਹਿੰਦਾ, ਠੀਕ ਆ ਜੀ। ਬਾਕੀ ਤੁਸੀਂ ਆਪਣਾ ਤਾਲਮੇਲ ਬਿਠਾ ਲਿਓ, ਫੋਨ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਿਆ, ਠੀਕ ਆ ਜੀ। ਤੇ ਜਿੱਥੇ ਵੀ ਥੋੜਾ ਬਹੁਤਾ ਰੋਕ ਆਉਂਦਾ ਹੋਊਗਾ ਤੁਹਾਡਾ ਵਿੱਚ ਮਾਨਤਾਨ ਗੁੰਜਾਇਸ਼ਾਂ ਛੋਟਾਂ ਕਰਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੰਧੂ ਸਾਹਿਬ, ਕਰਾਂਗੇ ਮਾਨਤਾਨ ਖੁੱਲਾ, ਕੋਈ ਗੱਲ ਨਹੀਂ।
ਹਾਂ ਤੇ ਗੁਰਲਾਲ ਅੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਸ਼ਾਹੀਵਾਲ ਅੰਗ ਦੇ ਵਿੱਚ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਇਹ ਵੀ ਦੋਸਤੋ ਵੈੜ ਚੰਗੀ ਆ, ਠੀਕ ਆ ਜੀ, ਪੂਰੀ ਨਿੱਗਰ ਆ।
ਇਹ ਵੀ ਸੰਧੂ ਸਾਹਿਬ ਅਜੇ ਦਸ ਤੋਂ ਪੰਦਰਾਂ ਦਿਨ ਅਜੇ ਲੈਂਦੀ ਆ, ਤੇ ਇਹਨੇ ਦੂਜਾ ਸੂਆ ਕੇ ਕਰਮਾਂ ਲਈ ਨੇ ਸੂਣਾ, ਦੁੱਧ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ,
ਹਾਂ ਲਓ ਦੋਸਤੋ ਦੂਜਾ ਸੂਬਾ, ਠੀਕ ਆ ਜੀ। ਤੇ ਦਿਨ ਹਜੇ ਘੱਟੋ ਘੱਟ ਕਿੰਨੇ ਕੁ ਲੈ ਜਾਊ?
ਅਜੇ ਦਸ ਤੋਂ ਬਾਰਾਂ ਦਿਨ ਸੰਧੂ ਸਾਹਿਬ ਲੈ ਜਾਊਗੀ।
ਦਸ ਤੋਂ ਬਾਰਾਂ ਕੁ ਦਿਨ ਦੋਸਤੋ ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ। ਸੋ ਸੂਆ ਦੂਜਾ ਤੇ ਸ਼ਾਹੀਵਾਲ ਅੰਗ ਦੇ ਵਿੱਚ ਆ, ਠੀਕ ਆ। ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ। ਦਸਾਂ ਕੁ ਦਿਨਾਂ ਦੀ ਹਜੇ ਕੱਚੀ ਆ, ਦਸ ਦਿਨ ਸਮਾਂ ਲਊਗੀ। ਬਾਕੀ ਥਣ ਥੁਣ ਪੂਰਾ ਗੁੱਲ, ਠੀਕ ਆ। ਤੇ ਰੰਗ ਵੀ ਜਿਹੜਾ ਦੋਸਤੋ ਤੁਸੀਂ ਵੇਖੋਗੇ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਠੀਕ ਆ ਜੀ, ਬਦਾਮੀ ਰੈੱਡ ਕਲਰ ਦੇ ਵਿੱਚ।
ਸੋ ਲੇਵਾ ਲੂਆ ਕਰਮ ਵਾਲੀ ਦਾ ਕਾਫੀ ਖੁੱਲਾ, ਠੀਕ ਹੈ ਜੀ। ਆ ਵੇਖੋ ਸੋਹਣਾ ਲੇਵਾ ਬਣਾ ਰਹੀ ਹੈ। ਬਾਕੀ ਅਜੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਆਪਾਂ ਹੋਰ ਉਮੀਦ ਕਰਦੇ ਹਾਂ ਵੀ ਕਰਮ ਵਾਲੀ ਭਰੂਗੀ ਪੂਰਾ ਥੱਲਿਓਂ। ਤੇ ਆਹ ਦੇਖੋ, ਠੀਕ ਹੈ ਜੀ। ਸੋ ਸ਼ਾਹੀਵਾਲ ਜਿਹੜੇ ਵੀਰ ਵਹਿੜਾਂ ਖਰੀਦਣਾ ਪਸੰਦ ਕਰਦੇ ਆ, ਤੇ ਸ਼ਾਹੀਵਾਲ ਅੰਗ ਦੇ ਵਿੱਚ ਦੋਸਤੋ ਇਹ ਵਹਿੜ, ਠੀਕ ਆ। ਸੋ ਢਿੱਲ ਢੁੱਲ ਕਾਫੀ ਆ, ਲੜਾਂ ਲੁੜਾਂ ਤੁਸੀਂ ਵੇਖੋ ਕਾਫੀ, ਠੀਕ ਹੈ ਜੀ। ਤੇ ਦਿਨ ਹਜੇ ਦਸ ਕਾ, ਦੂਜਾ ਸੂਆ ਇਹਨੇ ਇਸ ਵੈੜ ਨੇ ਸੂਣਾ। ਸ਼ਾਹੀਵਾਲ ਅੰਗ ਦੇ ਵਿੱਚ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਕਾਫੀ ਵੀਰ ਸ਼ੌਕੀਨ ਆ, ਸ਼ੌਂਕ ਰੱਖਦੇ ਆ ਵੀ ਸ਼ਾਹੀਵਾਲ ਵੈੜ ਖਰੀਦਣ ਦਾ, ਤੁਸੀਂ ਆਪਣੀ ਆਣ ਕੇ ਇੱਥੇ ਨਰਕ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਠੀਕ ਹੈ ਜੀ। ਸੋ ਬੰਨ ਪੁੰਨ ਉਸੇ ਤਰ੍ਹਾਂ, ਗਲ ਗੁਲ ਕੰਬਲ ਉਸੇ ਤਰ੍ਹਾਂ, ਠੀਕ ਹੈ ਜੀ। ਤੇ ਆਹ ਵੈੜ ਆ, ਬਾਕੀ ਇਹਦੀ ਵੀ ਤਿੱਪਣ ਤੁੱਪਣ ਦੀ ਇੱਕ ਵਾਰੀ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਮੈਂ ਨਾ ਸੰਧੂ ਸਾਹਿਬ ਜਿਹੜਾ ਵੀ ਇਹ ਠੰਡੀ ਬੜੀ ਜ਼ਿਆਦੀ ਹੱਦੋਂ ਜ਼ਿਆਦੀ, ਚਲੋ ਇਹਨਾਂ ਵੀ ਡੰਗਰੇ ਜੇ ਆਏ ਹੋਏ ਅੱਜ ਹੀ ਅਜੇ ਵੱਛੀਆਂ ਆਈਆਂ ਵਾ, ਥੋੜਾ ਮੋੜ ਕਰ ਦਿੰਗਾ ਮੈਂ।
ਹਾਂਜੀ
ਜਿਹੜਾ ਵੀ ਭੈਣ ਭਰਾ ਖਰੀਦੂਗਾ ਤਸੱਲੀ ਨਾਲ ਤਿੱਪ ਕੇ ਫੇਰ ਰੁਪਈਏ ਦਵੇ।
ਹਾਂ ਹਾਂ ਹੂੰ
ਇਹ ਸੰਧੂ ਸਾਹਿਬ ਮੁੱਲ ਪੈਂਹਠ ਕਰੀਏ, ਸੱਤਰ ਕਰੀਏ, ਸੱਠ ਹਜ਼ਾਰ ਚੋਂ ਆਪਾਂ ਮਾਨਦਾਨ ਕਰਾਂਗੇ।
ਹੂੰ
ਜੈਸ ਨੂੰ ਜਿਹੜੀ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਤਵੰਜਾ ਦੀ।
ਹਾਂਜੀ
ਲਓ ਵੀ ਸਤਵੰਜਾ ਹਜ਼ਾਰ ਦੀ ਦੋਸਤੋ ਇਹ ਹਾਂ ਨਾ ਜਿਹੜੀ ਜੀ, ਠੀਕ ਆ ਜੀ। ਯੈਸ ਨੋ ਆ, ਸਤਵੰਜਾ ਹਜ਼ਾਰ ਦੀ ਦਿੱਤੀ ਜਾਊਗੀ। ਡਿਮਾਂਡ ਚਾਹੇ ਸੱਠ ਪੈਂਹਠ ਕੁਛ ਵੀ ਹੋਵੇ, ਸਤਵੰਜਾ ਹਜ਼ਾਰ ਦੀ ਇਹ ਤੁਹਾਨੂੰ ਲਾਸਟ ਮਿਲ ਜੂਗੀ। ਤੇ ਬਾਕੀ ਆਓ ਆਪਣੀ ਇੱਥੇ ਚੋ ਕੇ ਤਸੱਲੀ ਜਿਹੜੀ ਦੋਸਤੋ ਤਿੱਪ ਕੇ ਤੁਸੀਂ ਕਰਿਓ, ਠੀਕ ਆ। ਉਹ ਗੱਭਣ ਦਸ ਕੁ ਦਿਨ ਹਜੇ ਲੈਂਦੀ ਆ ਤੇ ਤਿਆਰੀ ਵਾਲੀ ਵੈਸੇ ਵਿਕਰੀ ਦੇ ਵਿੱਚ ਹੀ ਆ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਤੁਹਾਨੂੰ ਇੱਕ ਹੋਰ ਨਾਗ ਦਿਖਾਉਣੇ ਆ ਦੋਸਤੋ, ਠੀਕ ਆ। ਨਸਲ ਜ਼ਿਆਦੇ ਵੀ ਤਕਰੀਬਨ ਆਪਾਂ ਵੀਰ ਗੁਰਲਾਲ ਦੇ ਨਾਲ ਗੱਲਬਾਤ ਕਰਦੇ ਆ ਵੀ ਕਿਸ ਨਸਲ ਬਰੀਡ ਦੇ ਹਨਾ ਜੀ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਥੋੜਾ ਜਰਸੀ ਦਾ ਪੱਖ ਰੱਖਦੀ ਆ, ਬਾਕੀ ਸ਼ੇਰੇ ਕਲਰ ਚ ਆ ਜਾਂਦੀ ਆ।
ਸੂਆ
ਹਾਂਜੀ ਹਾਂਜੀ ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਆ ਵੱਛੀ ਇਹਦੇ ਮਗਰ, ਸਵੇਰੇ ਇੱਕ ਡੰਗ ਦੀ ਅਜੇ ਸੰਧੂ ਸਾਹਿਬ ਚਵਾਈ ਕੀਤੀ ਆ।
ਆ ਸੂਆ ਦੂਜਾ, ਲਓ ਵੀ,
ਹਾਂਜੀ, ਕੋਈ ਚਾਰ ਸਾਢੇ ਚਾਰ ਕਿਲੋ ਚੋਈ ਹੋਊਗੀ, ਐਵੇਂ ਆਪਾਂ ਗਲਤ ਨਹੀਂ ਕਹਿਣਾ।
ਠੀਕ ਆ ਜੀ।
ਹਾਂਜੀ
ਅੱਜ ਮਾਰਨਿੰਗ ਪਹਿਲੀ ਚਵਾਈ ਹੋਈ ਆ,
ਹਾਂਜੀ ਪਹਿਲੀ ਚਵਾਈ ਹੋਈ, ਦੂਜੀ ਚਵਾਈ ਹੁਣ ਹੋਣੀ ਆ ਸੰਧੂ ਸਾਹਿਬ।
ਠੀਕ ਆ ਜੀ। ਲਓ ਦੋਸਤੋ ਮਾਰਨਿੰਗ ਪਹਿਲੀ ਚਵਾਈ ਜਿਹੜੀ ਹੋਈ ਆ ਇਸ ਵੈੜ ਦੇ ਥੱਲਿਓਂ, ਠੀਕ ਆ। ਤੇ ਤਾਜੀ ਬਿਲਕੁਲ ਸੱਜਰ ਸੂਈ ਆ। ਬੱਚਾ ਤੁਹਾਨੂੰ ਦਿਖਾਉਣੇ ਇੱਕ ਵਾਰੀ ਆਪਾਂ, ਬੱਚਾ ਬੜਾ ਖੂਬਸੂਰਤ ਆ। ਬੱਚੀ ਵੇਖੋ ਨਾੜੂ ਦਾ, ਬਿਲਕੁਲ ਬੱਚੇ ਦੇ ਨਾਲ ਨਾੜੂ ਆ, ਠੀਕ ਆ ਜੀ। ਤੇ ਫੇਸ ਫੂਸ ਕੁਆਲਿਟੀ ਵੇਖੋ, ਬੱਚਾ ਬਹੁਤ ਸੋਹਣਾ, ਠੀਕ ਆ। ਬਲੂ ਅੱਖਾਂ ਨੇ, ਬਿਲਕੁਲ ਨੀਲੇ ਰੰਗ ਦੀਆਂ ਅੱਖਾਂ ਤੇ ਬਦਾਮੀ ਕਲਰ ਦੇ ਵਿੱਚ ਆ। ਬਹੁਤ ਪਿਆਰੀ ਵੱਛੀ ਆ ਮਗਰ, ਠੀਕ ਆ ਜੀ। ਸੋ ਕਾਫੀ ਸ਼ੌਂਕ ਹੈ ਵੀਰਾਂ ਦਾ, ਠੀਕ ਆ ਜੀ। ਇਹ ਵੀ ਤੁਸੀਂ ਸ਼ੌਂਕ ਨਾਲ ਅੱਗੋਂ ਸਾਂਭੋਗੇ ਜਿਹੜਾ ਕੋਈ ਵੀਰ ਲੈ ਕੇ ਜਾਊਗਾ। ਤੇ ਬਾਕੀ ਚੋਣ ਚਾਣ ਬਾਬਾ ਜੀ ਕਿਵੇਂ ਨਿਕਲੀ?
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ ਤੇ ਕੋਈ ਧਾਰ ਬਣਾ ਮਾਰੇ ਭਲਾ ਤੇ ਭਲਾ ਕੋਈ ਦੋ ਡੰਗ ਚੋਲੇ।
ਠੀਕ ਆ ਜੀ।
ਹਾਂਜੀ, ਤਸੱਲੀ ਕਰਕੇ ਖੜੇ ਆਪਦੀ ਭੈਣ ਭਰਾ।
ਲਓ ਦੋਸਤੋ ਪੂਰੀਆਂ ਤਸੱਲੀਆਂ, ਕਹਿਣ ਦਾ ਮਤਲਬ ਵੀ ਪੂਰੀ ਤਸੱਲੀ ਆ। ਤੇ ਥਣਾ ਥੁਣਾ ਦੀ ਵਿਰਲ ਵੁਰਲ ਕਾਫੀ ਚੰਗੀ ਆ। ਬਾਕੀ ਥਣ ਵੇਖੋ ਕਰਮ ਵਾਲੀ ਦੇ ਪੂਰੇ ਗੱਡੇ ਪਏ, ਠੀਕ ਆ ਜੀ। ਲੰਬੇ ਥਣ, ਮੁੱਠੀ ਥਣ। ਆਹ ਦੇਖੋ,
ਸੀਲ ਸਲੱਗ ਬਹੁਤ ਜ਼ਿਆਦੀ ਸੰਧੂ ਸਾਹਿਬ, ਵੰਗਾ ਪਾਉਣਾ ਠੀਕ ਆ, ਨਹੀਂ ਤੇ ਨਹੀਂ।
ਠੀਕ ਹੈ। ਲਓ ਜੀ, ਠੀਕ ਆ। ਸੋ ਹਵਾਨੇ ਲੇਵੇ ਦੀ ਬੜੀ ਦੋਸਤੋ ਸਾਫ ਸੁਥਰੀ ਤੇ ਬਿਲਕੁਲ ਤਾਜੀ ਸੂਈ ਆ, ਬੌਲੇ ਤੇ ਚੱਲ ਰਹੀ ਆ, ਜਿੱਦਾਂ ਮਰਜ਼ੀ ਵੀਰ ਆਪਣੀ ਭਰਾ ਕੇ ਕੋਈ ਤਸੱਲੀ ਕਰ ਲੇ, ਬੌਲੇ ਤੇ ਆ ਹੁਣ।
ਸੰਧੂ ਸਾਹਿਬ ਅੱਠ ਕਿਲੋ ਬੋਲਾ ਹੋਊਗਾ, ਐਵੇਂ ਆਪਾਂ ਕਹਿ ਦਈਏ ਸਵੇਰੇ ਇੱਕੇ ਡੰਗ ਦੀ ਚਾਰ ਸਾਢੇ ਚਾਰ ਕਿਲੋ ਚੋਈ ਹੋਊਗੀ, ਹੁਣ ਦੂਜੇ ਡੰਗ ਚੋਣੀ ਹੈ।
ਮਾਰਨਿੰਗ ਪਹਿਲੀ ਚਵਾਈ ਹੋਈ ਆ।
ਹਾਂਜੀ ਹਾਂਜੀ ਦੁੱਧ ਸੰਧੂ ਸਾਹਿਬ ਚਲੋ ਇਹਨੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਕੱਢਿਆ ਸੀ, ਦੂਜਾ ਸੂਆ ਪਿਓਰ ਸੂਈ ਆ, ਤਾਂ ਦੁੱਧ ਆਪਾਂ ਮੰਨ ਸਕਦੇ ਹਾਂ ਵੀ ਗਰਮੀ ਗੁਰਮੀ ਦੁੱਧ ਪੰਦਰਾਂ ਸੋਲਾਂ ਕਿਲੋ ਦੇਈ ਜਾਊ।
ਹਾਂ ਹਾਂ ਹੂੰ ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ।
ਕੋਈ ਪੰਦਰਾਂ ਕੁ ਲੀਟਰ ਦੀ ਵੀਰਾਂ ਦਾ ਬਈ ਜਿਹੜੀ ਕਪੈਸਿਟੀ ਰਹੂਗੀ ਇਸ ਬੈਟ ਦੀ। ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਦੋਸਤੋ, ਗਰਮੀ ਦੇ ਵਿੱਚ ਕਿਤੇ ਨਾ ਕਿਤੇ ਪਸ਼ੂ ਵੈਸੇ ਦੋ ਚਾਰ ਕਿਲੋ ਡਾਊਨ ਹੀ ਚੱਲਣ ਡਏ ਆ, ਠੀਕ ਹੈ ਜੀ, ਵਧੇਰੇ ਗਰਮੀ ਪੈ ਰਹੀ ਆ ਫਿਲਹਾਲ। ਤੁਸੀਂ ਆਹ ਵੇਖੋ ਹਾਂ, ਠੀਕ ਹੈ।
ਬਣਾ ਮਾੜਾ ਗੋਹਾ ਜਿਹਾ ਕਰ।
ਤੇ ਵੀਰ ਗੁਰਲਾਲ ਦੀ ਕੀਮਤ ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਸੰਧੂ ਸਾਹਿਬ ਇਹਦੀ ਐਵੇਂ ਆਪਾਂ ਪਚਵੰਜਾ ਸੱਠ ਨਹੀਂ ਕਰਨੀ, ਇਹ ਜਿਹੜੇ ਆਪਾਂ ਲੈ ਦੇ ਕਰਨੀ ਆ, ਮੁੱਲ ਇਹਦਾ ਪੰਜਾਹ ਹਜ਼ਾਰ ਕਰਦੇ ਆ, ਜੈਸ ਨੂੰ ਆਪਾਂ ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਸੰਤਾਲੀ।
ਹਾਂਜੀ।
ਹਾਂ
ਲਾਟ ਸੰਧੂ ਸਾਹਿਬ ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂ ਠੀਕ ਹੈ ਜੀ।
ਹਾਂਜੀ ਜੀ।
ਲਓ ਦੋਸਤੋ, ਜਿਹੜੀ ਜੈਸਨੋ ਆ ਹਾਂ ਨਾ ਜਿਹੜੀ ਉਹ ਪੰਤਾਲੀ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਪੂਰੀ ਨਿੱਗਰ ਵਾ ਸੰਧੂ ਸਾਹਿਬ, ਗੋਲਾ ਗਾਲਾ ਪੂਰਾ ਵੱਛੀ ਦਾ।
ਹਾਂ, ਫਿਰ ਰਾਜੀ ਆ ਪੂਰੀ ਪੂਰੀ, ਗੋਲਾ ਗਾਲਾ ਬਿਲਕੁਲ ਪੂਰੀ ਗੁਲਾਈ ਆ ਕਰਮਾਂ ਵਾਲੀ, ਠੀਕ ਆ।
ਹਾਂਜੀ।
ਤੇ ਜੰਮੀ ਪਲੀ ਪੂਰੀ ਆ, ਵੈਸੇ ਸੂਸਬਾ ਦੇ ਵਿੱਚ ਪਸ਼ੂ ਆਇਆ, ਠੀਕ ਆ ਜੀ, ਕਿਉਂਕਿ ਅੱਜ ਮਾਰਨਿੰਗ ਸੂਈ ਆ ਜਾਂ ਰਾਤ ਸੂਈ ਆ, ਠੀਕ ਆ ਜੀ, ਮਾਰਨਿੰਗ ਪਹਿਲੀ ਚਵਾਈ ਹੋਈ ਆ। ਤੇ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਇਹ ਚਾਰ ਨਗ ਆ ਜਿਹੜੇ ਦੋਸਤੋ ਅੱਜ ਵੀਰ ਗੁਰਲਾਲ ਉਹਨਾਂ ਦੇ ਫਾਰਮ ਤੇ ਇਸ ਕਿੱਲੇ ਦੇ ਉੱਪਰ ਅੱਜ ਅਵੇਲੇਬਲ ਨੇ। ਇੱਕ ਮੱਝ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ, ਤੇ ਤਿੰਨ ਵੈੜਾਂ ਸੀਗੀਆਂ ਜਿਨ੍ਹਾਂ ਦੇ ਵਿੱਚੋਂ ਦੋ ਵੈੜਾਂ ਗੱਭਣ ਆ, ਇੱਕ ਇਹ ਮੱਝ ਗੱਭਣ ਦਿਖਾ ਦਿੱਤੀ ਹੈ, ਠੀਕ ਆ ਜੀ। ਤੇ ਪਸ਼ੂ ਸਾਰੇ ਵੈਸੇ ਤਸੱਲੀ ਵਾਲੇ ਆ, ਪਰ ਫਿਰ ਵੀ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਆਪਣੀ ਵੀਡੀਓ ਕਾਲ ਤੇ ਤੁਸੀਂ ਤਸੱਲੀ ਵੀ ਕਰਵਾ ਸਕਦੇ ਜੇ, ਕਿਉਂਕਿ ਵੇ ਹਰ ਇੱਕ ਤਰ੍ਹਾਂ ਦੇ ਅੱਜ ਹੈਗੇ ਆ। ਵੀਰ ਗੁਰਲਾਲ, ਇੱਕ ਨੰਬਰ ਬੋਲ ਦਈਏ ਆਪਣਾ।
ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਠੀਕ ਹੈ ਜੀ, ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਤੋਂ ਦੋਸਤੋ ਜਿਹੜੀ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ, ਤੇ ਘਰ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੇ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।